ਅੱਜ ਕੱਲ੍ਹ ਬਹੁਤ ਸਾਰੇ ਜਿਹੜੇ ਵਿਆਹ ਦੇ ਸਮਾਗਮ ਹੁੰਦੇ ਆ, ਉਹਦੇ ਵਿੱਚ ਅਸੀਂ ਬਹੁਤ ਸਾਰੀਆਂ ਗਲਤੀਆਂ ਕਰਦੇ ਹਾਂ। ਲੋਕ ਜਿਹੜੇ ਆ ਉਹਨਾਂ ਨੂੰ ਪਤਾ ਨਹੀਂ ਹੈਗਾ ਵੀ ਮਰਿਆਦਾ ਕੀ ਹੁੰਦੀ ਆ, ਉਹਨਾਂ ਨੂੰ ਨਹੀਂ ਪਤਾ ਵੀ ਸਾਡੇ ਤੋਂ ਕਿੱਡੀਆਂ ਭੁੱਲਾਂ ਹੋਈ ਜਾਂਦੀਆਂ। 100 ਸਾਖੀ ਦੇ ਵਿੱਚ ਮਹਾਰਾਜ ਨੇ ਵਿਆਹ ਦੀਆਂ ਰਸਮਾਂ ਸਮੇਂ ਸਾਡੇ ਤੋਂ ਬਹੁਤ ਗਲਤੀਆਂ ਹੋ ਜਾਂਦੀਆਂ। ਜੇ ਅਸੀਂ ਇਤਿਹਾਸ ਪੜ੍ਹਿਆ ਹੋਵੇ, ਅਸੀਂ ਉਹ ਗਲਤੀਆਂ ਕਦੇ ਨਹੀਂ ਕਰਾਂਗੇ। ਜਦੋਂ ਸਾਨੂੰ ਪਤਾ ਲੱਗੂ ਵੀ ਮਹਾਰਾਜ ਨੇ ਇਹ ਚੀਜ਼ ਲਈ ਰੋਕਿਆ ਸੀਗਾ, ਅੱਜ ਅਸੀਂ ਇੰਨੀ ਕਰੀ ਜਾਂਦੇ ਹਾਂ। ਉਹ ਤੇਲ ਚਾੜ੍ਹਨੇ, ਸਾਰੀਆਂ ਚੀਜ਼ਾਂ ਕਰਨੀਆਂ, ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਵਰਜਿਆ, ਰੋਕਿਆ। ਪਰ ਲੋਕ ਜਿਹੜੇ ਆ ਦੇਖਾ ਦੇਖੀ ਇੱਕ ਦੂਜੇ ਨੂੰ ਕਿੱਡੀਆਂ ਗਲਤੀਆਂ ਕਰੀ ਜਾਂਦੇ ਆ, ਕਿੱਡੇ ਮੂਰਖ ਆ। ਤੁਸੀਂ ਤਾਂ ਨਹੀਂ ਕਿਤੇ ਇਹੋ ਜਿਹੀਆਂ ਗਲਤੀਆਂ ਕਰਦੇ ਗੁਰਮੁਖ ਪਿਆਰਿਓ? ਤਾਂ ਇੱਕ ਵਾਰੀ ਇਹ ਜਿਹੜੀ ਵਿਚਾਰ ਆ ਜ਼ਰੂਰ ਸਰਵਣ ਕਰਿਓ, ਮਹਾਰਾਜ ਨੇ ਕਿਵੇਂ ਸਾਨੂੰ ਇਹਨਾਂ ਚੀਜ਼ਾਂ ਤੋਂ ਰੋਕਿਆ ਜੋ ਅੱਜ ਅਸੀਂ ਕਰਦੇ ਹਾਂ। ਇਹਨਾਂ 100 ਸਾਖੀ ਦੇ ਵਿੱਚ 77ਵੀਂ ਸਾਖੀ ਆਉਂਦੀ ਆ। ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਦੀਵਾਨ ਸਜਾਇਆ। ਸਿੱਖਾਂ ਨੇ ਬੇਨਤੀ ਕੀਤੀ, ਮਹਾਰਾਜ ਇਹ ਜੋ ਸਿੰਘ ਹੈ ਇਹਦੇ ਬੇਟੇ ਦਾ ਵਿਆਹ ਹੈ ਜੀ, ਮਹਾਰਾਜ ਜੀ ਦੱਸੋ ਤੇਲ ਚਾੜ੍ਹਨਾ ਹੈ ਕਿ ਨਹੀਂ? ਗੁਰੂ ਮਹਾਰਾਜ ਗਾਨੇ ਜਿਹੜੇ ਆ ਗੁੱਟਾਂ ਤੇ ਲੋਕ ਬੰਨ੍ਹਦੇ ਆ ਵਿਆਹਾਂ ਦੇ ਵਿੱਚ ਅੱਜ ਵੀ। ਉਦੋਂ ਸਿੰਘਾਂ ਨੇ ਪੁੱਛਿਆ, ਮਹਾਰਾਜ ਗਾਨਾ ਬਣਾ ਦਈਏ ਕਿ ਨਹੀਂ ਜੀ? ਤੇ ਮਹਾਰਾਜ ਜੀ ਆਪ ਜੀ ਦਾ ਕੀ ਹੁਕਮ? ਅਸੀਂ ਤਾਂ ਆਪ ਜੀ ਦਾ ਹੁਕਮ ਮੰਨਾਂਗੇ, ਜਿਵੇਂ ਤੁਸੀਂ ਕਹੋਗੇ। ਪੁਰਾਤਨ ਲੋਕ ਜਿਹੜੇ ਸੀਗੇ ਤੇਲ ਚਾੜ੍ਹਦੇ ਹੁੰਦੇ ਸੀਗੇ, ਬਹੁਤ ਕੁਝ ਕਰਦੇ ਸੀ, ਗਾਨੇ ਬੰਨ੍ਹਦੇ ਸੀ, ਅੱਜ ਵੀ ਬੜਾ ਕੁਝ ਕਰਦੇ ਆ। ਹੁਣ ਤੁਸੀਂ ਕਲਗੀਧਰ ਪਾਤਸ਼ਾਹ ਜੀ ਦਾ ਜਵਾਬ ਸੁਣਿਓ, ਮਹਾਰਾਜ ਨੇ ਕਿੰਨਾ ਪਿਆਰ ਨਾਲ ਜਵਾਬ ਦਿੱਤਾ। ਮਹਾਰਾਜ ਕਹਿੰਦੇ, ਸਿੱਖਾ ਤੁਹਾਡੇ ਤੇ ਨਿਰੰਕਾਰ ਪਰਮੇਸ਼ਰ ਬਾਬਾ ਨਾਨਕ ਜੀ ਦੀ ਕਿਰਪਾ ਬਹੁਤ ਆ, ਕਿਉਂਕਿ ਘਰ ਦੇ ਵਿੱਚ ਖੁਸ਼ੀ ਦਾ ਸਮਾਗਮ ਆ, ਤੇਰੇ ਬੱਚੇ ਦਾ ਵਿਆਹ ਵਾ। ਮਹਾਰਾਜ ਨੇ ਆਖਿਆ ਅਸੀਂ ਖੁਸ਼ੀਆਂ ਵੀ ਸਾਂਝੀਆਂ ਕਰਨੀਆਂ ਨੇ, ਸਭ ਕੁਝ ਕਰਨਾ, ਇਹ 100 ਸਾਖੀ ਦੇ ਵਿੱਚ ਬਚਨ ਆ। ਮਹਾਰਾਜ ਨੇ ਆਖਿਆ ਗੁਰੂ ਨੇ ਤੁਹਾਨੂੰ ਖੁਸ਼ੀ ਦਿੱਤੀ ਆ, ਰੱਬ ਦੀ ਬੜੀ ਕਿਰਪਾ ਵਾ, ਪਰ ਸਿੱਖੋ ਕਦੇ ਵੀ ਆ ਤੇਲ ਪਾ ਕੇ ਗਾਨੇ ਬੰਨ੍ਹਣੇ, ਸੈਂਤ ਕਰਨੀ, ਇਹ ਤਾਂ ਚੰਗੀ ਗੱਲ ਨਹੀਂ ਹੈਗੀ ਇੱਕ ਸਿੱਖ ਸਿੰਘ ਖਾਲਸੇ ਵਾਸਤੇ। ਜਦੋਂ ਵੀ ਆਪਾਂ ਮਹਾਰਾਜ ਕਹਿੰਦੇ ਤੇਲ ਚਾੜ੍ਹਦੇ ਹਾਂ ਜਾਂ ਇੱਦਾਂ ਉਹ ਰੋਹ ਰੀਤੀ ਜਿਹੀ ਬਣਾ ਲੈਂਦੇ ਹਾਂ, ਉਦੋਂ ਨਾ ਅਸੀਂ ਕਰਮ ਕਾਂਡਾਂ ਵਿੱਚ ਫਸ ਜਾਂਦੇ ਹਾਂ। ਉਦੋਂ ਬਲਾਵਾਂ ਜਿਹੜੀਆਂ ਬੰਦੇ ਦੇ ਨੇੜੇ ਆ ਜਾਂਦੀਆਂ। ਬਿਲਕੁਲ ਕਥਾ ਦੇ ਵਿੱਚ ਇਉਂ ਹੀ ਲਿਖਿਆ ਜਿਵੇਂ ਮੈਂ ਆਪ ਜੀ ਨੂੰ ਸਰਵਣ ਕਰਵਾ ਰਿਹਾ। ਅਸੀਂ ਮੰਗਣ ਰੱਬ ਤੋਂ ਖੁਸ਼ੀਆਂ ਜਾਂਦੇ ਹਾਂ, ਪਰ ਆਹ ਚੀਜ਼ਾਂ ਕਰਕੇ ਆਪਣੇ ਪੈਰਾਂ 'ਤੇ ਕੁਹਾੜੀ ਆਪ ਮਾਰਦੇ ਹਾਂ। ਤੇ ਮਹਾਰਾਜ ਕਹਿੰਦੇ ਲੋਕ ਜਿਹੜੇ ਆ ਲੋਹੇ ਦੇ ਛੱਲੇ ਪਾਉਂਦੇ ਆ, ਗਾਨੇ ਬੰਨ੍ਹ ਛੱਡਦੇ ਆ, ਇਹ ਅਸਲ ਦੇ ਵਿੱਚ ਵਿਘਨ ਹੀ ਪਾਉਂਦੇ ਆ। ਗੁਰੂ ਸਾਹਿਬ ਜੀ ਨੇ ਜੋ ਦੱਸੀ ਮਰਿਆਦਾ ਆਨੰਦ ਕਾਰਜ ਦੀ, ਉਹ ਤਾਂ ਬਿਲਕੁਲ ਕਥਾ ਕੀਰਤਨ ਗੁਰਬਾਣੀ ਗੁਰਮਤਿ ਅਨੁਸਾਰ ਹੋਣੀ ਚਾਹੀਦੀ ਸੀ।
ਹੁਣ ਅੱਜ ਦੇ ਲੋਕਾਂ ਦਾ ਤੁਸੀਂ ਹਾਲ ਵੇਖ ਲਓ, ਨੱਚਣ ਵਾਲੀਆਂ ਜਿਹੜੀਆਂ ਸਟੇਜ 'ਤੇ ਨੱਚੀ ਜਾਂਦੀਆਂ ਹੁੰਦੀਆਂ, ਉਹਨਾਂ ਦਾ ਕਰੈਕਟਰ, ਉਹਨਾਂ ਦਾ ਆਚਰਣ ਅਸੀਂ ਆਪਣੇ ਵਿਆਹ 'ਤੇ ਉਹਨਾਂ ਨੂੰ ਲੈ ਕੇ ਆਉਂਦੇ ਹਾਂ। ਲੋਕ ਸ਼ਰਾਬ ਪੀ ਕੇ ਲੜਦੇ ਆ ਉਹਨਾਂ ਨਾਲ। ਹੁਣ ਪਿੱਛੇ ਜੇ ਤੁਸੀਂ ਖਬਰ ਸੁਣੀ ਆ, ਕਿੰਨੀ ਇਹਨਾਂ ਦੀ ਲੜਾਈ ਹੋਈ ਆਪਸ ਵਿੱਚ, ਵਿਆਹ ਖਰਾਬ ਹੋ ਗਿਆ। ਸ਼ਰਾਬਾਂ ਪੀ ਕੇ ਇਹਨਾਂ 'ਤੇ ਗਲਾਸ ਮਾਰਦੇ ਆ, ਗੰਦੇ ਇਹਨਾਂ ਨੂੰ ਕਮੈਂਟ ਕਰਦੇ ਆ। ਗੁਰਮੁਖ ਪਿਆਰਿਓ, ਕੀ ਫਾਇਦਾ ਇਹੋ ਜਿਹੇ ਵਿਆਹ ਦਾ? ਤਾਂ ਮਹਾਰਾਜ ਨੇ ਉਦੋਂ ਤੋਂ ਰੋਕਿਆ ਹੋਇਆ ਸੀਗਾ, ਵਿਆਹ ਵਾਲੇ ਸਮਾਗਮ ਵਿੱਚ ਇਹੋ ਜਿਹਾ ਕੁਝ ਕਰੋਗੇ ਵਿਘਨ ਪਵੇਗਾ। ਮਹਾਰਾਜ ਨੇ ਕਿਹਾ ਵੀ ਸਿੱਖੋ ਹੁਕਮ ਮੰਨੋਗੇ ਤਾਂ ਰੱਛਿਆ ਹੋਵੇਗੀ। ਬਸ ਸਿੱਧੀ ਜਿਹੀ ਗੱਲ ਮਹਾਰਾਜ ਨੇ ਕਹਿ ਦਿੱਤੀ। ਹੁਣ ਤੁਸੀਂ ਇਹਨੂੰ ਜਿਵੇਂ ਮਰਜ਼ੀ ਲੈ ਲਓ ਵੀ ਗੁਰੂ ਦਾ ਬਚਨ ਮੰਨ ਕੇ ਸੁੱਖ ਮਿਲਦਾ। ਅੱਗੇ ਵੀ ਬੜਾ ਕੁਝ ਆ ਕਥਾ ਦੇ ਵਿੱਚ, ਵਿਆਹ ਦੇ ਸਮਾਗਮ ਲੋਕ ਕਰਦੇ ਆ, ਅੱਜ ਵੀ ਕਰਦੇ ਆ, ਪਰ ਉਹਨਾਂ ਨੂੰ ਮਰਿਆਦਾ ਦਾ ਨਹੀਂ ਪਤਾ। ਮਹਾਰਾਜ ਕਹਿੰਦੇ ਦੇਖੋ ਭਾਈ, ਜਦੋਂ ਜੰਨ ਚਾੜ੍ਹਨੀ ਹੋਵੇ ਉਸ ਤੋਂ ਪਹਿਲਾਂ ਜਿਹੜਾ ਬੱਚਾ ਵਾ ਉਹਨੂੰ ਥੋੜ੍ਹਾ ਸਮਝਾਓ, ਸਿੱਖੀ ਦੇ ਸਿਧਾਂਤ ਦੱਸੋ। ਮਹਾਰਾਜ ਕਹਿੰਦੇ ਬੱਚੇ ਨੂੰ ਅੰਮ੍ਰਿਤ ਛਕਾਓ, ਤੇ ਜੇਕਰ ਬੱਚੇ ਨੇ ਅੰਮ੍ਰਿਤ ਛਕ ਲਿਆ, ਗੁਰੂ ਦੀ ਕਿਰਪਾ ਹੋ ਗਈ, ਫਿਰ ਤਾਂ ਭਾਵ ਵਿਕਾਰ ਉਹਦੇ ਆਪੇ ਹੀ ਬਹੁਤੇ ਰੁਕ ਜਾਣੇ ਆ। ਅੰਮ੍ਰਿਤ ਛਕਣ ਦੇ ਨਾਲ ਅਸੀਂ ਵੇਖਦੇ ਹਾਂ ਕਿੰਨਾ ਕੁਝ ਬੰਦੇ ਦਾ ਰੁਕ ਜਾਂਦਾ। ਬਾਹਰਲੀ ਮਰਿਆਦਾ ਜਿਹੜੀ ਆ, ਸ਼ਰਾਬ ਨਹੀਂ ਪੀਣੀ, ਨਸ਼ਿਆਂ ਤੋਂ ਬੰਦਾ ਰਹਿਤ ਹੋ ਜਾਂਦਾ, ਕਿੰਨੀਆਂ ਚੀਜ਼ਾਂ ਰੁਕ ਜਾਂਦੀਆਂ ਸਿੱਧੇ ਸਿੱਧੇ। ਬਾਕੀ ਤਾਂ ਬੰਦੇ ਦੀ ਨਾਮ ਦੀ ਕਮਾਈ ਆ, ਜਿਹੜਾ ਮਨ ਨੂੰ ਰੋਕਣਾ, ਫੁਰਨੇ ਰੋਕਣੇ ਆ, ਉਹ ਤਾਂ ਅਭਿਆਸ ਆ। ਅੰਮ੍ਰਿਤ ਛਕਣਾ ਇੱਕ ਦਾਖਲਾ ਲੈਣਾ, ਫਿਰ ਵਿੱਦਿਆ ਵੀ ਪੜ੍ਹਨੀ ਪੈਂਦੀ ਹੈ। ਤਾਂ ਮਹਾਰਾਜ ਨੇ ਕਿਹਾ ਦੇਖੋ ਜੀ, ਮਰਿਆਦਾ ਦਾ ਖਿਆਲ ਰੱਖੋ ਤੁਸੀਂ। ਕੁਝ ਸਿੱਖ ਕਹਿਣ ਲੱਗੇ ਮਹਾਰਾਜ ਪਾਂਧੇ ਜਿਹੜੇ ਆ ਨਾ, ਪੰਡਤ ਲੋਕ ਆ, ਇਹ ਸਾਨੂੰ ਕਹਿੰਦੇ ਤੇਲ ਚਾੜੋ, ਸੈਂਤ ਪਾਓ। ਮਹਾਰਾਜ ਕਹਿੰਦੇ ਭਾਈ ਉਹਨਾਂ ਨੇ ਤਾਂ ਤੁਹਾਨੂੰ ਕਹਿਣਾ ਹੀ ਆ, ਕਿਉਂਕਿ ਉਹਨਾਂ ਨੂੰ ਮਾਇਆ ਚੰਗੀ ਲੱਗਦੀ ਆ। ਉਹ ਤੁਹਾਨੂੰ pakhand ਕਰਾ ਕੇ ਮਾਇਆ ਲੈਣੀ ਚਾਹੁੰਦੇ ਤੁਹਾਡੇ ਤੋਂ, ਵੀ ਆਹ ਤੁਹਾਡੇ 'ਤੇ ਸਾੜ ਸਤੀ ਚੱਲਦੀ ਆ, ਆਹ ਤੁਹਾਡਾ ਗ੍ਰਹਿ ਵਿਗੜ ਗਿਆ, ਐਵੇਂ ਉਹ ਗੱਲਾਂ ਕਰਦੇ ਰਹਿੰਦੇ। ਮਹਾਰਾਜ ਕਹਿੰਦੇ ਉਹਨਾਂ ਦੇ ਮਗਰ ਨਹੀਂ ਲੱਗਣਾ ਖਾਲਸਾ ਜੀ, ਇਹਨਾਂ ਦੀ ਤਾਂ ਕਿਰਤ ਹੀ ਇਹ ਆ, ਭਾਵ ਕਿ ਇਹਨਾਂ ਨੇ ਤਾਂ ਲੋਕਾਂ ਨੂੰ ਭਰਮਾ ਕੇ ਪੈਸੇ ਬਣਾਉਣੇ ਹੁੰਦੇ ਆ, ਆਪਦੀ ਰੋਜੀ ਰੋਟੀ ਵੀ ਕਮਾਉਣੀ ਇਹਨਾਂ ਨੇ, ਉਪਜੀਵਕਾ ਵਾਸਤੇ ਇਹਨਾਂ ਨੇ ਚੀਜ਼ਾਂ ਲਿਖ ਦਿੱਤੀਆਂ ਨੇ। ਸਿੱਖਾਂ ਨੇ ਫਿਰ ਬੇਨਤੀ ਕੀਤੀ, ਮਹਾਰਾਜ ਸੱਚੇ ਪਾਤਸ਼ਾਹ ਜੀ ਸਾਨੂੰ ਹੋਰ ਵੀ ਗਿਆਨ ਦਿਓ ਜੀ, ਸਾਨੂੰ ਤਾਂ ਪਤਾ ਹੀ ਨਹੀਂ ਹੈਗਾ। ਗੁਰੂ ਸਾਹਿਬ ਜੀ ਕਹਿੰਦੇ ਭਾਈ ਆਨੰਦ ਸੰਸਕਾਰ ਦੀ ਜਿਹੜੀ ਮਰਿਆਦਾ ਵਾ ਉਹਦੇ ਵਿੱਚ ਤਾਂ ਇਹ ਹੈ ਕਿ ਬੱਚਾ ਬੱਚੀ ਜਿਹੜੇ ਆ ਬਾਣੀ ਨਾਲ ਜੁੜੇ ਹੋਣੇ ਚਾਹੀਦੇ ਆ, ਅੰਮ੍ਰਿਤਧਾਰੀ ਹੋਣੇ ਚਾਹੀਦੇ ਆ। ਫਿਰ ਵਾਰੀ-ਵਾਰੀ ਲਾਵਾਂ ਦਾ ਪਾਠ ਹੁੰਦਾ ਵਾ, ਪਹਿਲੜੀ ਲਾਵ, ਦੂਜੜੀ ਲਾਵ, ਤੀਜੜੀ ਲਾਵ, ਚੌਥੜੀ ਲਾਵ, ਫਿਰ ਉਹਨਾਂ ਦੇ ਅਰਥ ਕਰਕੇ ਦੱਸੇ ਜਾਂਦੇ ਆ। ਆਨੰਦ ਕਾਰਜ ਤੋਂ ਬਿਨਾਂ, ਲਾਵਾਂ ਪੜ੍ਹੇ ਤੋਂ ਬਿਨਾਂ, ਕੀਰਤਨ ਕੀਤੇ ਤੋਂ ਬਿਨਾਂ ਇਹ ਅਸੀਂ ਮੰਨਦੇ ਹੀ ਨਹੀਂ ਕਿ ਕੋਈ ਪਤੀ ਪਤਨੀ ਹੈ ਸਿੱਖਾਂ ਦੇ ਵਿੱਚ। ਹਾਂ ਮਹਾਰਾਜ ਕਹਿੰਦੇ ਇਹ ਜਿਹੜੇ ਪੰਡਿਤ ਲੋਕ ਨੇ, ਇਹ ਬ੍ਰਾਹਮਣ ਨੇ, ਇਹ ਤੁਹਾਨੂੰ ਬਹੁਤ ਕੁਝ ਕਹਿ ਦੇਣਗੇ।
ਇਹ ਮਨ ਆਈਆਂ ਗੱਲਾਂ ਕਰਨਗੇ, ਪਰ ਤੁਸੀਂ ਇਹਨਾਂ ਦੀ ਮੰਨਣੀ ਨਹੀਂ। ਮਹਾਰਾਜ ਸੱਚੇ ਪਾਤਸ਼ਾਹ ਜੀ, ਗੁਰੂ ਸਾਹਿਬ ਜੀ ਨੇ ਬਹੁਤ ਪ੍ਰੇਮ ਨਾਲ ਸਮਝਾਇਆ, ਕੱਲੀ ਕੱਲੀ ਲਾਮ ਦੇ ਅਰਥ ਵੀ ਦੱਸੇ। ਉਦੋਂ ਨਾ ਕੁਝ ਲੋਕ ਸੀਗੇ ਜਿਹੜੇ ਕਿ ਬਹੁਤ ਅੱਗ ਦੇ ਦੁਆਲੇ ਫੇਰੇ ਕਰਦੇ ਹੁੰਦੇ ਸੀ। ਸਿੱਖਾਂ ਨੇ ਉੱਠ ਕੇ ਕਿਹਾ, ਮਹਾਰਾਜ ਲੋਕ ਸਾਨੂੰ ਮਜ਼ਾਕ ਕਰਦੇ ਆ, ਆਪਾਂ ਨੂੰ ਕਹਿੰਦੇ ਆ ਵੀ ਤੁਸੀਂ ਨਵੀਂ ਰੀਤ ਮਰਿਆਦਾ ਚਲਾ ਦਿੱਤੀ ਆ। ਮਹਾਰਾਜ ਕਹਿੰਦੇ, ਦੇਖੋ ਭਾਈ, ਜਿਨ੍ਹਾਂ ਅੰਦਰ ਕੂੜ ਵਰਤੈ ਸੱਚ ਨਾ ਭਾਵੇ, ਜੇ ਕੋ ਬੋਲੇ ਸੱਚ ਕੂੜਾ ਜਲ ਜਾਵੇ। ਮਹਾਰਾਜ ਕਹਿੰਦੇ ਭਾਈ, ਜਿਨ੍ਹਾਂ ਅੰਦਰ ਅਗਿਆਨ ਹੁੰਦਾ, ਕੂੜ ਹੁੰਦਾ, ਉਹਨਾਂ ਨੂੰ ਸੱਚ ਕਿੱਥੇ ਚੰਗਾ ਲੱਗਣਾ ਵਾ। ਇਹ ਜਿਹੜੀ ਮਰਿਆਦਾ, ਇਹਨਾਂ ਨੂੰ ਲੱਗਦਾ ਵੀ ਅਸੀਂ ਪੁਰਾਤਨ ਸਮੇਂ ਤੋਂ ਲੰਮਾ ਸਮਾਂ ਕੋਈ ਗਲਤ ਕਰ ਰਿਹਾ ਹੋਵੇ, ਨਵਾਂ ਕੋਈ ਉੱਠੇ ਤੇ ਉਹ ਸਹੀ ਕਰਨ ਲੱਗੇ, ਪੁਰਾਣਾ ਕਹੇਗਾ ਇੰਨੇ ਸਮੇਂ ਤੋਂ ਅਸੀਂ ਆਹ ਕਰ ਰਹੇ ਸੀ, ਤੁਸੀਂ ਨਵੀਂ ਰੀਤੀ ਬਣਾਤੀ ਆ। ਮਹਾਰਾਜ ਕਹਿੰਦੇ ਨਵੀਂ ਮਰਿਆਦਾ ਨਹੀਂ, ਇਹ ਠੀਕ ਮਰਿਆਦਾ ਵਾ। ਤੇ ਗੁਰੂ ਸਾਹਿਬ ਜੀ ਨੇ ਇਹ ਵੀ ਕਿਹਾ, ਸਿੱਖੋ ਸਿੰਘੋ, ਸਾਰੇ ਇਹ ਜਿਹੜੇ ਲੋਕ ਆ ਨਾ, ਇਹ ਤੁਹਾਡੇ ਨਾਲ ਈਰਖਾ ਬੰਨੀ ਫਿਰਦੇ ਆ, ਬਹੁਤ ਜ਼ਿਆਦਾ ਈਰਖਾ ਕਰਦੇ ਆ। ਸਾਡੀ ਮਰਿਆਦਾ ਹੀ ਇੰਨੀ ਵਧੀਆ ਵਾ, ਕਿਰਤ ਕਰਨੀ, ਨਾਮ ਜਪਣਾ, ਵੰਡ ਕੇ ਛਕਣਾ, ਸਾਰਿਆਂ ਨੂੰ ਨਾਲ ਲੈ ਕੇ ਚੱਲਣਾ, ਜਾਤ ਪਾਤ ਦਾ ਖੰਡਨ ਮਹਾਰਾਜ ਨੇ ਕੀਤਾ, ਇਸਤਰੀਆਂ ਨੂੰ ਹੱਕ ਦਿਵਾਏ ਆ। ਤੇ ਹੈ ਹੀ ਕਿੰਨਾ ਸੋਹਣਾ ਇਹ ਮਹਾਰਾਜ ਨੇ ਬਣਾ ਦਿੱਤਾ ਪੰਥ, ਖਾਲਸਾ ਪੰਥ ਸਥਾਪਿਤ ਕਰ ਦਿੱਤਾ, ਪ੍ਰਗਟ ਕਰ ਦਿੱਤਾ ਜੀ। ਤੇ ਮਹਾਰਾਜ ਨੇ ਕਿੱਡੀ ਵੱਡੀ ਮਰਿਆਦਾ, ਕਿੰਨੀ ਸੋਹਣੀ rehat Maryada ਸਾਨੂੰ ਦਿੱਤੀ ਹੈ। ਹੈ ਕੋਈ ਇਹੋ ਜਿਹੀ rehat Maryada ਕਿਤੇ ਨਹੀਂ ਮਿਲਣੀ। ਜਦੋਂ ਵਾਰ-ਵਾਰ ਸਿੱਖਾਂ ਨੇ ਕਿਹਾ ਕਿ ਇਹ ਲੋਕ ਸਾਡਾ ਮਜ਼ਾਕ ਉਡਾਉਂਦੇ, ਮਹਾਰਾਜ ਕਹਿੰਦੇ ਸਾਕਤ ਕਾ ਬਕਣਾ ਇਉਂ ਜਾਣੋ ਜੈਸੇ ਪਵਨ ਚਲਾਈ। ਇਹ ਜਿਹੜੇ ਕਠੋਰ ਚਿੱਤ ਵਾਲੇ ਲੋਕ ਆ ਨਾ, ਇਹ ਇਉਂ ਬਕਦੇ ਆ, ਇਉਂ ਬੋਲਦੇ ਆ ਜਿਸ ਤਰ੍ਹਾਂ ਹਵਾ ਦਾ ਬੁੱਲਾ ਹੁੰਦਾ। ਭਾਵ ਜਿਵੇਂ ਹਵਾ ਚੱਲਣ ਤੇ ਦਰਖਤਾਂ ਦੇ ਪੱਤਿਆਂ ਵਿੱਚੋਂ ਖੜਕਾ ਸੁਣਦਾ, ਇਉਂ ਸਾਕਤਾਂ ਦਾ ਬੋਲਣਾ ਖੱਪ ਖਪਾਉਣਾ ਹੀ ਹੁੰਦਾ। ਮਹਾਰਾਜ ਕਹਿੰਦੇ ਤੁਸੀਂ ਬਹੁਤਾ ਧਿਆਨ ਨਹੀਂ ਦੇਣਾ ਇਹਨਾਂ ਵੱਲ। ਗੁਰੂ ਸਾਹਿਬ ਦੀ ਬਾਣੀ ਵਿੱਚ ਇਹ ਪੰਕਤੀ ਦਰਜ ਆ ਗੁਰਮੁਖ ਪਿਆਰਿਓ, ਤੇ ਆਪ ਜੀ ਪੜ੍ਹ ਸਕਦੇ ਹੋ। ਗੁਰੂ ਜੀ ਕਹਿਣ ਲੱਗੇ, ਤੁਸੀਂ ਸਾਰੇ ਗੁਰੂ ਗੁਰੂ ਜਪਦੇ ਹੋਏ ਜੋ ਰੀਤ ਮਰਿਆਦਾ ਅਸਾਂ ਵਿਆਹ ਦੀ ਕਹੀ ਆ, ਇਹੀ ਕਰਿਓ। ਚਾਰ ਲਾਵਾਂ ਦਾ ਪਾਠ, ਕੀਰਤਨ, ਸਾਦਾ ਵਿਆਹ, ਬਿਲਕੁਲ। ਗੁਰੂ ਜੀ ਨੇ ਇਹ ਵੀ ਕਹਿਤਾ, ਹੋਰ ਕਿਸੇ ਦੇ ਧੋਖੇ ਵਿੱਚ ਨਾ ਆਇਓ, ਆਪਣਾ ਆਪ ਨਾ ਗਵਾਇਓ, ਲੋਕ ਲਾਜ ਤੋਂ ਡਰੋ ਨਾ। ਬੇਇਲਮ ਨਤਵਾ ਖੁਦਾ ਰਾਹ ਸ਼ਨਾਖਤ, ਆਵਨ ਆਏ ਸ੍ਰਿਸ਼ਟ ਮੈਂ ਬਿਨ ਬੂਝੇ ਪਸ ਢੋਰ। ਨਾਨਕ ਗੁਰਮੁਖ ਸੋ ਬੁੱਝੇ ਜਾ ਕੈ ਭਾਗ ਮਥੋਰ, ਮੰਨੈ ਤਰੈ ਤਾਰੇ ਗੁਰ ਸਿੱਖ। ਸਿੱਖੋ ਵਿੱਦਿਆ ਪੜੋ, ਗੁਰੂ ਦੇ ਹੁਕਮ ਦੀ ਮਰਿਆਦਾ ਕਰੋ। ਸਿੱਖੋ, ਅਸੀਂ ਫਾਰਸੀ ਪੜ੍ਹਦਿਆਂ ਦੇਖਿਆ ਸੀ, ਮਹਾਰਾਜ ਦਸਵੇਂ ਪਾਤਸ਼ਾਹ ਜੀ ਦੇ ਬਚਨ ਆ ਵੀ ਆਪਣੇ ਮਜ਼ਹਬ, ਦੀਨ, ਸ਼ਰ੍ਹਾ, ਕਲਮੇ ਦੀ ਇੱਕ ਵਾਰੀ ਉਹ ਬਾਤ ਸੁਣ ਲੈਣ, ਫਿਰ ਸਾਰੀ ਉਮਰ ਨਹੀਂ ਭੁਲਾਉਂਦੇ ਮੁਸਲਮਾਨ ਵੀਰ ਜਿਹੜੇ ਆ। ਤੇ ਮਹਾਰਾਜ ਨੇ ਆਖਿਆ, ਭਾਈ ਤੁਸੀਂ ਵੀ ਭਰੋਸਾ ਕਰੋ ਆਪਣੇ ਇਸ਼ਟ ਦੇ ਉੱਪਰ।
ਗੁਰੂ ਸਾਹਿਬ ਜੀ ਨੇ ਬਹੁਤ ਸੋਹਣੀ ਗੱਲ ਕਹੀ। ਮਹਾਰਾਜ ਕਹਿੰਦੇ ਘਰ ਦੇ ਵਿੱਚ ਕੋਈ ਡੰਗਰ ਪਸ਼ੂ ਵੀ ਰੱਖਿਆ ਹੋਵੇ, ਕੂਕਰ ਵੀ ਰੱਖਿਆ ਹੋਵੇ ਨਾ, ਉਹਨੂੰ ਦੂਰ ਛੱਡ ਆਈਏ, ਉਹ ਵੀ ਆਪਣੇ ਘਰੇ ਵਾਪਸ ਆ ਜਾਂਦਾ, ਉਹਨੂੰ ਵੀ ਘਰ ਦੀ ਪਛਾਣ ਹੁੰਦੀ ਆ। ਪਰ ਅੱਜ ਦੇ ਸਿੱਖ ਆਪਾਂ ਵੇਖਦੇ ਹਾਂ, ਇਹਨਾਂ ਨੂੰ ਬਿਲਕੁਲ ਨਹੀਂ ਪਛਾਣ ਵੀ ਸਾਡੇ ਗੁਰੂ ਦੀ ਮਰਿਆਦਾ ਕੀ ਕਹਿੰਦੀ ਆ, ਸਾਡਾ ਨਿੱਜ ਘਰ ਕੀ ਆ, ਸਾਡਾ ਅਸਲ ਘਰ ਕੀ ਆ। ਇਹ ਕਿਤੇ ਹੋਰ ਹੀ ਤੁਰੇ ਫਿਰਦੇ ਆ। ਅੱਜ ਦੇ ਵਿਆਹ ਦਾ ਮਾਹੌਲ ਸ਼ਰਾਬ ਖਾਨੇ, ਉਹ ਜਿਹੜੇ ਸ਼ਾਮ ਨੂੰ ਡਿੱਗੇ ਪਏ ਹੁੰਦੇ ਸ਼ਰਾਬਾਂ ਪੀ ਪੀ ਕੇ, ਜਾਂ ਲੜੋ ਲੜਾਈ ਹੋ ਰਹੀ ਹੁੰਦੀ ਆ, ਇੱਕ ਪਾਸੇ ਨਾਚ ਗਾਣਾ ਹੋ ਰਿਹਾ ਹੁੰਦਾ, ਗੰਦੇ ਅਸ਼ਲੀਲ ਗੀਤ, ਸਾਡੀਆਂ ਹੀ ਭੈਣਾਂ ਹੁੰਦੀਆਂ, ਅਸੀਂ ਉਹਨਾਂ ਦੇ ਸਾਹਮਣੇ ਹੀ ਉਹਨਾਂ ਤੇ ਵਾਹ ਵਾਹ ਖੱਟਣ ਵਾਸਤੇ ਨੱਚੀ ਜਾ ਰਹੇ ਹੁੰਦੇ ਹਾਂ। ਕੀ ਕੁਝ ਨਹੀਂ ਹੋਈ ਜਾਂਦਾ ਸਮਾਜ ਵਿੱਚ। ਕਿੰਨੀ ਇਹ ਭਾਵ ਕਿ ਇੱਕ ਅਕਲੋਂ ਅੰਨ੍ਹਿਆਂ ਵਾਲੀ ਗੱਲ ਆ। ਮੂਰਖਾਂ ਦੇ ਸਰਦਾਰ ਹਨ ਸਾਰੇ ਇਹ। ਮੂਰਖਾਂ ਸਿਰ ਮੂਰਖ ਹੈ ਜੇ ਮੰਨੇ ਨਾਹੀ ਨਾਮ। ਪਸ਼ੂ ਵੀ ਆਪਣੇ ਘਰ ਦੀ ਮਾਲਕ ਦੀ ਖਬਰ ਰੱਖਦੇ ਆ, ਪਰ ਬਾਰ-ਬਾਰ ਮਹਾਰਾਜ ਕਹਿੰਦੇ ਸਮਝਾਈਦਾ, ਕੁਝ ਲੋਕ ਸਮਝਦੇ ਨਹੀਂ ਹੈਗੇ। ਤੇ ਗੁਰੂ ਸਾਹਿਬ ਜੀ ਕਹਿੰਦੇ ਪਛਤਾਉਣਗੇ ਜੋ ਗੁਰੂ ਦੀ ਮਰਿਆਦਾ ਚੇਤੇ ਨਹੀਂ ਰੱਖਣਗੇ। ਮਹਾਰਾਜ ਨੇ ਇੱਕ ਭਵਿੱਖਬਾਣੀ ਵੀ ਕਰ ਦਿੱਤੀ, ਸਿੱਖੋ ਸੁਣੋ, ਇੱਕ ਐਸਾ ਸਮਾਂ ਆਵੇਗਾ, ਜ਼ਮੀਨ ਅਸਮਾਨ ਪੌਣ ਪਾਣੀ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਪੜ੍ਹਨਗੇ ਔਰ ਇਹਦਾ ਜਿਹੜਾ ਮੰਤਰ ਆ ਵਾਹਿਗੁਰੂ ਮੰਤਰ, ਇਹਦਾ ਜਾਪ ਕਰਨਗੇ। ਗੁਰੂ ਗੁਰੂ ਦਾ ਜਾਪ ਹੋਵੇਗਾ, ਨਾਨਕ ਨਾਨਕ ਗੁਰੂ ਸਾਰੇ ਜਾਣੇ ਪੁਕਾਰਨਗੇ, ਆਪਣੀ ਪੈਜ ਸਵਾਰਨਗੇ, ਸਾਥੀ ਸੰਗੀ ਸਭ ਤਾਰਨਗੇ। ਮਹਾਰਾਜ ਨੇ ਆਖਿਆ ਇੱਕ ਦਿਨ ਐਸਾ ਆਵੇਗਾ, ਕਿਉਂਕਿ ਨਾਮ ਤੋਂ ਬਿਨਾਂ ਛੁਟਕਾਰਾ ਨਹੀਂ ਹੋਵੇਗਾ। ਇਸ ਤਰ੍ਹਾਂ ਗੁਰਮੁਖ ਪਿਆਰਿਓ, ਗੁਰੂ ਮਹਾਰਾਜ ਨੇ ਸਾਰੀ ਮਰਿਆਦਾ ਦੱਸੀ ਆ ਕਿ ਆਉਣ ਵਾਲੇ ਸਮੇਂ ਵਿੱਚ ਨਾਮ ਤੋਂ ਬਿਨਾਂ ਛੁਟਕਾਰਾ ਨਹੀਂ ਹੋਵੇਗਾ ਜੀ, ਸਾਰਿਆਂ ਨੂੰ ਨਾਮ ਜਪਣਾ ਹੀ ਪਵੇਗਾ। ਅਸੀਂ ਵੇਖਦੇ ਹਾਂ ਚੰਗਾ ਕੰਮ ਕਰਨਾ ਹੋਵੇ, ਬਹੁਤ ਉੱਦਮ ਕਰਕੇ ਮਸਾਂ ਮਸਾਂ ਲੋਕ ਜੁੜਦੇ ਆ। ਕੋਈ ਨੱਚਣ ਗਾਉਣ ਵਾਲੀ ਲੱਗੀ ਹੋਵੇ, ਕੋਈ ਸਿੰਗਰ ਲੱਗਾ ਹੋਵੇ, ਕੋਈ ਟੂਰਨਾਮੈਂਟ ਹੋਵੇ, ਉੱਥੇ ਲੋਕ ਭੱਜ ਜਾਂਦੇ ਆ, ਭੱਜੇ ਜਾਣਗੇ। ਉੱਥੇ ਸਮੇਂ ਦਾ ਕੋਈ ਇਹਨਾਂ ਨੂੰ ਪਤਾ ਨਹੀਂ ਲੱਗਦਾ। ਉਹ ਮਨ ਉੱਥੇ ਉਹੋ ਜਿਹਾ ਪਾਪੀ ਆ ਤੇ ਉਹਨੂੰ ਚੀਜ਼ਾਂ ਚੰਗੀਆਂ ਲੱਗਦੀਆਂ ਨੇ। ਮਨ ਵਿਕਾਰੀ ਆ, ਉਹਨੂੰ ਵਿਕਾਰ ਚੰਗੇ ਲੱਗਦੇ ਆ। ਗੁਰਬਾਣੀ ਪੜ੍ਹਦਿਆਂ ਸੁਣਦਿਆਂ ਨੂੰ ਉਬਾਸੀਆਂ ਆਉਂਦੀਆਂ, ਨੀਂਦ ਆਉਂਦੀ ਆ। ਫਿਰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਹ ਸਾਰੀ ਜਿਹੜੀ ਮਰਿਆਦਾ ਵਾ ਆਨੰਦ ਸੰਸਕਾਰ ਦੀ, ਉਹ ਸਾਰੀ ਮਹਾਰਾਜ ਨੇ ਸਮਝਾਈ ਸੀਗੀ ਵੀ ਇਉਂ ਭਾਈ ਪਹਿਲੀ ਲਾਮ ਦਾ ਪਾਠ ਗ੍ਰੰਥੀ ਸਿੰਘ ਗੁਰੂ ਗ੍ਰੰਥ ਸਾਹਿਬ ਜੀ ਤੋਂ ਪੜ੍ਹੇਗਾ ਤੇ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਪਰਿਕਰਮਾ ਕਰਨੀਆਂ ਹਨ ਜੀ। ਮਹਾਰਾਜ ਨੇ ਸਭ ਕੁਝ ਦੱਸਿਆ, ਬਾਣੀ ਦੀਆਂ ਪਰਿਕਰਮਾ ਕਰਨੀਆਂ ਨੇ। ਤੇ ਹੁਣ ਜਦੋਂ ਤੁਹਾਨੂੰ ਆਨੰਦ ਸੰਸਕਾਰ ਦੀ ਮਰਿਆਦਾ ਮੈਂ ਪੜ੍ਹ ਕੇ ਦੱਸਾਂਗਾ ਨਾ, ਤੁਸੀਂ ਹੈਰਾਨ ਹੋ ਜਾਓਗੇ। ਆਪਾਂ ਕਰਦੇ ਹੀ ਉਲਟਾ। ਸਿੱਖ ਸਿੱਖਣੀ ਦਾ ਵਿਆਹ ਬਿਨਾਂ ਜਾਤ ਪਾਤ ਗੋਤ ਇਹਨਾਂ ਦੇ ਵਿਚਾਰ ਤੋਂ ਬਿਨਾਂ ਹੋਣਾ ਚਾਹੀਦਾ। ਮਹਾਰਾਜ ਨੇ ਆਖਿਆ ਸੀ ਅਸੀਂ ਸਾਰੇ ਇੱਕ ਪਿਤਾ ਦੇ ਪੁੱਤਰ ਹਾਂ।
ਫਿਰ rehat Maryada ਦੱਸਦੀ ਆ ਸਿੱਖ ਦੀ ਪੁੱਤਰੀ ਦਾ ਵਿਆਹ ਸਿੱਖ ਨਾਲ ਹੀ ਹੋਵੇ। ਜਿਹੜੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਉਹ ਵੀ ਜ਼ਰੂਰ ਸਰਵਣ ਕਰ ਲਓ, ਕਿਉਂਕਿ ਭਾਵੇਂ ਕਿ ਕਿਤਾਬ ਭੇਟਾ ਰਹਿਤ ਹੀ ਮਿਲਦੀ ਆ, ਪਰ ਅਸੀਂ ਨਹੀਂ ਨਾ ਪੜ੍ਹਦੇ। ਅਸੀਂ ਤਾਂ ਗੁਰਮੁਖ ਪਿਆਰਿਓ ਉਹ ਕਿਤਾਬਾਂ ਨਹੀਂ ਪੜ੍ਹ ਸਕੇ ਜਿਨ੍ਹਾਂ ਦੀ ਕੋਈ ਭੇਟਾ ਨਹੀਂ, ਜਿਨ੍ਹਾਂ ਦੀ ਕੋਈ ਕੀਮਤ ਨਹੀਂ। ਲੈ ਕੇ ਤਾਂ ਅਸੀਂ ਕੀ ਪੜ੍ਹਨੀਆਂ ਸੀ? ਅਸੀਂ ਤਾਂ ਤਰਕ ਕਰਨ ਜੋਗੇ ਹੀ ਆ ਵੀ ਗੁਰੂ ਆਹ ਨਹੀਂ ਕਰ ਸਕਦਾ, ਗੁਰੂ ਇਹ ਨਹੀਂ ਕਰ ਸਕਦਾ। ਗੁਰੂ ਨੂੰ ਅਸੀਂ ਆਪਣੇ ਵਰਗਾ ਹੀ ਸਮਝ ਲਿਆ। ਹੁਣ ਵਾਲੇ ਤਾਂ ਕਹਿਣ ਲੱਗੇ ਗੁਰੂ ਸਾਡੇ ਵਰਗਾ ਹੀ ਆ। ਗੁਰਮੁਖ ਪਿਆਰਿਓ, ਗੁਰੂ ਅਰਜਨ ਦੇਵ ਜੀ ਤੱਤੀ ਤਵੀ ਤੇ ਬੈਠੇ, ਮਹਾਰਾਜ ਵਿੱਚ ਇਤਨੀ ਸ਼ਾਂਤੀ ਸੀਗੀ, ਤੇ ਤੁਸੀਂ ਤਵੇ ਤੇ ਉਂਗਲੀ ਰੱਖ ਕੇ ਦਿਖਾ ਦਿਓ ਜਿਹੜੇ ਕਹਿੰਦੇ ਗੁਰੂ ਸਾਡੇ ਵਰਗਾ ਹੀ ਆ। ਗੁਰਮੁਖ ਪਿਆਰਿਓ, ਗੁਰੂ ਨੇ ਸਾਨੂੰ ਆਪਣੇ ਵਰਗਾ ਹੋਣ ਲਈ ਉਪਦੇਸ਼ ਦਿੱਤਾ। ਕਮਾਇਆ ਅਸੀਂ ਕਿੰਨਾ ਕਮਾਇਆ ਹੈ ਨਹੀਂ, ਨਾਮ ਹੈ ਨਹੀਂ, ਸਾਡੀ ਬੰਦਗੀ ਹੈ ਨਹੀਂ, ਤੇ ਕਹਿ ਦਿੰਦੇ ਆ ਗੁਰੂ ਸਾਡੇ ਵਰਗਾ ਹੀ ਆ। ਤਾਂ ਰਹੋ ਵਿਚਾਰ, ਸਿੱਖ ਦਾ ਜਿਹੜਾ ਵਿਆਹ ਵਾ ਆਨੰਦ ਰੀਤੀ ਨਾਲ ਹੀ ਹੋਣਾ ਚਾਹੀਦਾ, ਤੇ ਬੱਚੇ ਬੱਚੀ ਦਾ ਵਿਆਹ ਬਚਪਨ ਦੇ ਵਿੱਚ ਨਹੀਂ ਕਰਨਾ ਚਾਹੀਦਾ। ਉਹਨਾਂ ਨੂੰ ਗਿਆਨ ਨਹੀਂ ਹੁੰਦਾ, ਉਹਨਾਂ ਨੂੰ ਸੋਝੀ ਨਹੀਂ ਹੁੰਦੀ। ਤੇ ਅੱਜ ਜਿਹੜੇ ਲੋਕ ਆ ਨਿੱਕੀਆਂ ਨਿੱਕੀਆਂ ਬੱਚੀਆਂ ਦਾ ਲਾਲਚ ਵਿੱਚ ਆ ਕੇ ਵਿਆਹ ਕਰੀ ਜਾਂਦੇ ਆ, ਫੋਰਨ ਕੰਟਰੀਆਂ ਵਿੱਚ ਭੇਜਣ ਦੇ ਲਈ ਉਹਨਾਂ ਦੇ ਸੌਦੇ ਕਰਕੇ ਉਹਨਾਂ ਨੂੰ ਭੇਜਦੇ ਆ ਬਾਹਰ। ਬਾਹਰ ਜਾ ਕੇ ਤਲਾਕ ਹੁੰਦੇ ਆ, ਰਿਸ਼ਤਿਆਂ ਵਿੱਚ ਆਪਸ ਵਿੱਚ ਅਣਬਣ ਹੁੰਦੀ ਆ, ਕਈ ਘਰ ਖਰਾਬ ਹੁੰਦੇ ਆ। ਫਿਰ ਦੋਸ਼ ਬੱਚਾ ਬੱਚੀ ਤੇ ਲਾਇਆ ਜਾਂਦਾ। ਉਹਨਾਂ ਨੂੰ ਤਾਂ ਪਤਾ ਹੀ ਨਹੀਂ ਕਿ ਵਿਆਹ ਦੀ ਮਰਿਆਦਾ ਕੀ ਆ, ਹਜੇ ਉਹਨਾਂ ਨੂੰ ਜ਼ਿੰਦਗੀ ਦੀ ਸਮਝ ਨਹੀਂ, ਤੇ ਉਹਨਾਂ ਨੂੰ ਵਿਆਹ ਕਰ ਦਿੱਤੇ ਜਾਂਦੇ ਆ। ਬਹੁਤ ਬਾਹਰਲੇ ਦੇਸ਼ਾਂ ਤੋਂ ਖਬਰਾਂ ਤੁਸੀਂ ਸੁਣਦੇ ਰਹਿੰਦੇ ਹੋ, ਮੇਰੇ ਨਾਲੋਂ ਵੱਧ ਤੁਹਾਨੂੰ ਚੀਜ਼ਾਂ ਦਾ ਪਤਾ ਹੈ। ਗੁਰੂ ਸਾਹਿਬ ਜੀ ਨੇ ਕਿਹਾ ਸੀ, ਜਦੋਂ ਵੀ ਭਾਈ ਇਹ ਆਨੰਦ ਕਾਰਜ ਦੀ ਰਸਮ ਕਰਨੀ ਆ, ਉਦੋਂ ਥਿੱਤ ਵਾਰ ਚੰਗੇ ਮੰਦੇ ਦਿਨ ਦੀ ਵਿਚਾਰ ਨਹੀਂ ਕਰਨੀ। ਕੋਈ ਵੀ ਦਿਨ ਰੱਖ ਲਓ ਜੋ ਦੋਵਾਂ ਧਿਰਾਂ ਨੂੰ ਆਪਸ ਵਿੱਚ ਚੰਗਾ ਲੱਗੇ, ਜਦੋਂ ਸਮਾਂ ਬਣ ਜਾਵੇ, ਵੇਲ ਹੋਵੇ, ਉਦੋਂ ਵਿਆਹ ਕਰ ਲੈਣਾ ਚਾਹੀਦਾ। ਇਹ ਚੱਕਰਾਂ 'ਚ ਨਹੀਂ ਪੈਣਾ ਚਾਹੀਦਾ ਜੀ ਸ਼ਨੀਵਾਰ ਨਹੀਂ ਕਰਨਾ, ਜੀ ਐਤਵਾਰ ਨਹੀਂ ਕਰਨਾ, ਜੀ ਮੰਗਲ ਨਹੀਂ ਕਰਨਾ। ਗੁਰਮੁਖ ਪਿਆਰਿਓ, ਸਤਿਗੁਰੂ ਮਹਾਰਾਜ ਦੇ ਹੁਕਮਾਂ ਨੂੰ ਮੰਨਣਾ। ਆ ਸਿਹਰਾ, ਮੁਕਟ ਜਾਂ ਗਾਨਾ ਬੰਨ੍ਹਣਾ, ਪਿੱਤਰ ਪੂਜਣੇ, ਕੱਚੀ ਲੱਸੀ 'ਚ ਪੈਰ ਪਾਉਣਾ, ਘੜੋਲੀ ਭਰਨੀ, ਛੰਦ ਪੜ੍ਹਨੇ, ਹਵਨ ਕਰਨਾ, ਵੇਦੀ ਗੱਡਣੀ, ਆ ਵੇਸ਼ਵਾਵਾਂ ਦਾ ਨਾਚ, ਸ਼ਰਾਬ, ਇਹ ਮਨਮਤ ਆ, ਇਹ ਚੀਜ਼ਾਂ ਨਹੀਂ ਕਰਨੀਆਂ। ਮੈਂ ਤੁਹਾਨੂੰ ਪਹਿਲਾਂ ਵੀ ਦੱਸਤੀਆਂ ਵੀ ਹੁੰਦੀਆਂ ਇਹ। ਅਸਲ ਦੇ ਵਿੱਚ ਗੱਲ ਇਉਂ ਹੋ ਗਈ ਵੀ ਗੁਰੂ ਨੇ ਜਿਹੜੀ ਚੀਜ਼ ਤੋਂ ਰੋਕਿਆ, ਹੁਣ ਵਾਲੇ ਸਿੱਖ ਕਹਿੰਦੇ ਅਸੀਂ ਤਾਂ ਕਰਨੀ ਹੀ ਉਹ ਆ, ਤਾਂ ਹੀ ਫਿਰ ਖੁਸ਼ੀਆਂ ਵੀ ਕਿੱਥੋਂ ਲੈਣੀਆਂ ਸੀਗੀਆਂ। ਗੁਰਮੁਖ ਪਿਆਰੋ, ਇਹ ਚੀਜ਼ਾਂ ਸਾਰੀਆਂ ਮਹਾਰਾਜ ਨੇ ਰੋਕੀਆਂ ਹੋਈਆਂ। ਤੇ ਇਹ ਵੀ ਦੇਖਣਾ ਚਾਹੀਦਾ ਕਿ ਲੜਕੀ ਵਾਲੇ ਗਰੀਬ ਆ ਤੇ ਅਸੀਂ ਬਰਾਤ 100 ਬੰਦਿਆਂ ਦੀ ਲੈ ਗਏ ਆ। ਜਿੰਨੇ ਥੋੜ੍ਹੇ ਆਦਮੀ ਲੜਕੀ ਵਾਲੇ ਕਹਿਣ ਵੀ ਇੰਨੇ ਹੀ ਲੈ ਕੇ ਆਇਓ, ਵੀ ਅਸੀਂ ਇਤਨੇ ਕੁ ਜੋਗੇ ਆ, ਓਨੇ ਹੀ ਲੈ ਕੇ ਜਾਣੇ ਆ, ਓਨੇ ਹੀ ਲੜਕਾ ਸਹੁਰੇ ਘਰ ਲੈ ਕੇ ਜਾਵੇ, ਦੋਵਾਂ ਪਾਸਿਆਂ ਤੋਂ ਬਾਣੀ ਦਾ ਪਾਠ ਹੋਵੇ, ਫਤਿਹ ਗਜਾਈ ਜਾਵੇ। ਤੁਸੀਂ ਦੱਸੋ ਵੀ ਕਿੰਨੇ ਜਾਣੇ, 100 ਦੇ ਵਿੱਚੋਂ ਇੱਕ ਘਰ ਹੋਊਗਾ ਜਿਹੜੀ ਇਹ ਮਰਿਆਦਾ ਦੀ ਪਾਲਣਾ ਕਰਦੇ ਹੋਣਗੇ। ਮਹਾਰਾਜ ਨੇ 100 ਸਾਖੀ ਵਿੱਚ ਲਿਖਿਆ ਬਹੁਤ ਕੁਝ ਆ। ਗੁਰਮੁਖ ਪਿਆਰੋ, ਇਹ ਉਹ ਕਿਤਾਬਾਂ ਨੇ ਜਿਨ੍ਹਾਂ ਨੂੰ ਕੁਝ ਜਿਹੜੇ ਗੱਦਾਰ ਲੋਕ ਸੀ, ਉਹਨਾਂ ਵੱਲੋਂ ਇਹਨਾਂ ਦਾ ਬੇਅਦਬੀ ਕੀਤੀ ਗਈ, ਇਹਨਾਂ ਨੂੰ ਲੁਕੋਇਆ ਗਿਆ ਵੀ ਕਿਤੇ ਸਿੱਖ ਨਾ ਪੜ੍ਹ ਲੈਣ, ਵੀ ਸਿੱਖ ਪੜ੍ਹ ਲੈਣਗੇ ਸਿੱਖ ਜਾਗ ਜਾਣਗੇ। 100 Sakhi ਵਿੱਚ ਇਹੋ ਜਿਹੀਆਂ ਗੱਲਾਂ ਲਿਖੀਆਂ ਹੋਈਆਂ ਵੀ ਸਾਨੂੰ ਸਾਡੀ ਮਰਿਆਦਾ ਦੱਸਦੀਆਂ ਜੋ। ਉਹ ਇਹਨਾਂ ਨੂੰ ਲੁਕੋ ਦਿੰਦੇ ਸੀਗੇ, ਕਹਿ ਦਿੰਦੇ ਸੀ ਪੈਸੇ ਲੈ ਲਓ, ਲਿਆਓ ਸਾਨੂੰ ਆ ਗ੍ਰੰਥ ਦੇ ਦਿਓ। ਆਪਣੇ ਭੋਲੇ ਲੋਕ ਚਾਰ ਪੈਸਿਆਂ ਵਾਸਤੇ ਇਹ ਸੋਹਣੇ ਕੀਮਤੀ ਗ੍ਰੰਥ ਘਰਾਂ ਵਿੱਚੋਂ ਇਹਨਾਂ ਗੱਦਾਰ ਲੋਕਾਂ ਨੂੰ ਦੇ ਦਿੰਦੇ ਸੀ ਤੇ ਇਹਨਾਂ ਦੀ ਬੇਅਦਬੀ ਕਰ ਦਿੰਦੇ ਸੀ, ਇਹਨਾਂ ਨੂੰ ਨਸ਼ਟ ਕਰ ਦਿੰਦੇ ਹੁੰਦੇ ਸੀ। ਸਾਨੂੰ ਨਹੀਂ ਪਤਾ ਵੀ ਅਸੀਂ ਕੀ ਗਲਤੀਆਂ ਪਿੱਛੇ ਕਰ ਆਏ ਹਾਂ। ਇਹ rehat Maryada ਵਿੱਚ ਲਿਖਿਆ, ਲੜਕੇ ਜਾਂ ਲੜਕੀ ਦਾ ਸੰਜੋਗ ਪੈਸਾ ਲੈ ਕੇ ਨਹੀਂ ਕਰਨਾ ਚਾਹੀਦਾ। ਅੱਜ ਕੱਲ੍ਹ ਹੁੰਦਾ ਹੀ ਇਹ ਸਭ ਕੁਝ ਆ। ਲੋਕ ਜਿਹੜੇ ਆ ਸਿਰਫ ਪੈਸਿਆਂ ਨੂੰ ਹੀ ਰਿਸ਼ਤਾ ਕਰਦੇ ਆ, ਪਰ ਉਹ ਵੇਖਦੇ ਨਹੀਂ ਕਿਸੇ ਅੰਮ੍ਰਿਤਧਾਰੀ ਸਿੰਘ ਦੀ ਰਹਿਣੀ ਬਹਿਣੀ, ਉਹ ਸਿਰਫ ਪੈਸੇ ਵੱਲ ਹੀ ਧਿਆਨ ਦਿੰਦੇ ਆ। ਸਾਡੇ ਵਿੱਚ ਜਿਹੜੀ viah di maryada, ਵਿਆਹ ਵੇਲੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹਜ਼ੂਰ ਦੀਵਾਨ ਲੱਗੇ, ਸੰਗਤ ਜਾਂ ਰਾਗੀ ਕੀਰਤਨ ਕਰਨ, ਫਿਰ ਲੜਕਾ ਤੇ ਲੜਕੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹਜ਼ੂਰ ਬਿਠਾ ਲਏ ਜਾਣ, ਲੜਕੀ ਲੜਕੇ ਦੇ ਖੱਬੇ ਪਾਸੇ ਬੈਠੇ। ਫਿਰ ਉਹ ਜੋ ਲੜਕੀ ਦੇ ਲੜਕੇ ਦੇ ਮਾਤਾ ਪਿਤਾ ਜੀ ਹਨ ਉਹ ਸਾਵਧਾਨ ਹੋਣ ਤੇ ਲੜਕਾ ਲੜਕੀ ਵੀ। ਤੇ ਫਿਰ ਅਰਦਾਸ ਬੇਨਤੀ ਕੀਤੀ ਜਾਂਦੀ ਆ ਸਭ ਤੋਂ ਪਹਿਲਾਂ ਆਰੰਭਤਾ ਦੀ ਕਿ ਆਗਿਆ ਬਖਸ਼ੋ ਮਹਾਰਾਜ। ਫਿਰ ਉਹ ਲੜਕੇ ਲੜਕੀ ਨੂੰ ਗੁਰਮਤਿ ਅਨੁਸਾਰ ਗ੍ਰਹਿਸਥ ਧਰਮ ਦੇ ਫਰਜ਼ਾਂ ਦਾ ਉਪਦੇਸ਼ ਇੱਕ ਸਿੱਖ ਮਹਾਰਾਜ ਦੀ ਹਜ਼ੂਰੀ ਵਿੱਚ ਬੈਠ ਕੇ ਕਰੇ। ਆਪਸ ਦੇ ਵਿੱਚ ਪ੍ਰੇਮ ਦੁਆਰਾ ਏਕ ਜੋਤ ਦੋਏ ਮੂਰਤੀ ਹੋਣਾ ਦੱਸੇ ਵੀ ਏਕ ਜੋਤ ਦੋਏ ਮੂਰਤੀ। ਦੇਖਣ ਨੂੰ ਸਰੀਰ ਭਾਵੇਂ ਦੋ ਆ, ਤੁਹਾਡੇ ਅੱਜ ਤੋਂ ਵਿਚਾਰ ਇੱਕ ਹੋ ਜਾਣੇ ਚਾਹੀਦੇ ਆ। ਪ੍ਰੇਮ ਨਾਲ ਰਹਿਣਾ, ਕਿਵੇਂ ਆਪਣਾ ਜਨਮ ਸਫਲ ਕਰਨਾ, ਉਹਦਾ ਉਪਦੇਸ਼ ਇਹਨਾਂ ਬੱਚਿਆਂ ਨੂੰ ਦੇਣਾ ਬਹੁਤ ਜ਼ਰੂਰੀ ਆ। ਪਰ ਅੱਜ ਕੱਲ੍ਹ ਕੀ ਹੁੰਦਾ, ਲੋਕਾਂ ਨੂੰ ਇਉਂ ਹੁੰਦਾ ਆਨੰਦ ਕਾਰਜ ਛੇਤੀ ਹੋਣ, ਛੇਤੀ ਭੱਜਣਾ ਹੁੰਦਾ। ਉੱਥੇ ਡੀਜੇ ਲੱਗੇ ਹੁੰਦੇ ਆ ਪੈਲਸਾਂ ਦੇ ਵਿੱਚ, ਉੱਥੇ ਜਿਹੜੀ ਜੂਠ ਹੁੰਦੀ ਆ, ਛਕਣੀ ਹੁੰਦੀ ਆ, ਛੇਤੀ ਜਾ ਕੇ ਤੇ ਨੱਚਣਾ ਹੁੰਦਾ ਉੱਥੇ ਜਾ ਕੇ। ਨਾ ਤਾਂ ਅੱਜ ਕੱਲ੍ਹ ਦੇ ਜਿਹੜੇ ਬੱਚਾ ਬੱਚੀ ਉਹਨਾਂ ਦੇ ਮਾਤਾ ਪਿਤਾ ਉਹਨਾਂ ਨੂੰ ਦੱਸਦੇ ਆ, ਜੇ ਦੱਸਦੇ ਆ ਉਹ ਸੁਣਦੇ ਨਹੀਂ, ਕਲਯੁੱਗ ਦਾ ਪ੍ਰਭਾਵ ਆ। ਉਹਨਾਂ ਨੂੰ ਇਉਂ ਹੁੰਦਾ ਛੇਤੀ ਪੈਲਸ ਵਿੱਚ ਜਾਈਏ। ਰਾਗੀ ਸਿੰਘਾਂ ਨੂੰ ਆ ਕੇ ਕਹਿ ਦਿੰਦੇ ਆ ਜੀ ਛੇਤੀ ਕਰੋ, ਛੇਤੀ ਕਰੋ, ਛੇਤੀ ਕਰੋ, ਜਲਦੀ ਕਰੋ, ਛੇਤੀ ਜਾਣਾ ਅਸੀਂ। ਇਸ ਤਰ੍ਹਾਂ ਦਾ ਅੱਜ ਕੱਲ੍ਹ ਮਾਹੌਲ ਹੋਇਆ ਪਿਆ। ਤਾਂ ਗੁਰਮੁਖ ਪਿਆਰਿਓ, ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਹੁਤ ਚੰਗੀ ਮਰਿਆਦਾ ਦੱਸ ਦਿੱਤੀ ਆ, ਪਰ ਇਹਨੂੰ ਮੰਨਣਾ ਜਾਂ ਨਾ ਮੰਨਣਾ ਇਹ ਸਾਡੇ ਤੇ ਆ। ਸਾਨੂੰ ਸਾਦੇ ਹੀ ਵਿਆਹ ਕਰਨੇ ਚਾਹੀਦੇ ਆ, ਬਹੁਤਾ ਇਕੱਠ ਨਹੀਂ ਕਰਨਾ ਚਾਹੀਦਾ। ਵਿਖਾਵਾ ਅਸੀਂ ਕਰਦੇ ਹਾਂ, ਪੈਲਸ ਵਿੱਚ ਇੰਨੇ ਪੈਸੇ ਅਸੀਂ ਦੇ ਕੇ ਇੰਨੇ ਲੱਖ ਲਾ ਦਿੱਤੇ ਗੁਰਮੁਖ ਪਿਆਰਿਓ, ਪਰ ਅਸੀਂ ਇਹ ਨਹੀਂ ਜਾਣਦੇ ਕਿ ਦਿਖਾਵਾ ਸਿੱਖ ਨਹੀਂ ਕਰਦਾ ਹੁੰਦਾ। ਗੁਰੂ ਦੇ ਸਿੱਖ ਨੇ ਦਿਖਾਵਾ ਨਹੀਂ ਕਰਨਾ। ਦਿਖਾਵੇ ਵਿੱਚ ਅਸੀਂ ਕਿੰਨਾ ਕਿੰਨਾ ਕਰਜ਼ਾ ਕਈ ਵਾਰੀ ਲੈ ਲੈਂਦੇ ਹਾਂ, ਸਾਰੀ ਜ਼ਿੰਦਗੀ ਕਰਜ਼ਾ ਤਾਰਦਿਆਂ ਦੀ ਲੱਗ ਜਾਂਦੀ ਆ। ਕੀ ਉਹ ਇੱਕ ਦਿਨ ਦੀ ਟੌਰ ਵਾਸਤੇ ਵੀ ਇੱਕ ਦੋ ਦਿਨ ਦੀ ਟੌਰ ਦਿਖਾਉਣ ਲਈ। ਤਾਂ ਗੁਰੂ ਮਹਾਰਾਜ ਨੇ ਜੋ ਬਚਨ ਕੀਤੇ ਆ, ਇਹ ਮੰਨਣ ਵਿੱਚ ਹੀ ਸਾਡਾ ਭਲਾ ਹੈ ਗੁਰਮੁਖ ਪਿਆਰਿਓ। ਤਾਂ ਇਹ ਜੋ ਆਨੰਦ ਕਾਰਜ ਦੀ ਮਰਿਆਦਾ, ਇਹ ਵੀ ਤੁਹਾਨੂੰ ਦੱਸ ਦਿੱਤੀ ਅੱਜ ਕਿਸ ਤਰ੍ਹਾਂ ਹੁੰਦੀ ਆ। ਪੂਰਨ ਗੁਰਮਰਿਆਦਾ ਤੁਸੀਂ ਸਾਰੀ ਇਹ ਸਿੱਖ rehat Maryada ਵਿੱਚੋਂ ਲੈ ਕੇ ਕਿਤਾਬ ਪੜ੍ਹ ਸਕਦੇ ਹੋ। ਮੈਂ ਤਾਂ ਇਹ ਚਾਹੁੰਦਾ ਵੀ ਤੁਸੀਂ ਆਪ ਇਹ ਚੀਜ਼ਾਂ ਪੜ੍ਹੋ, ਵੱਧ ਤੋਂ ਵੱਧ ਆਪ ਜੁੜੋ ਕਿਤਾਬਾਂ ਦੇ ਨਾਲ, ਕਿਉਂਕਿ ਉਹਦੇ ਨਾਲ ਕੀ ਹੁੰਦਾ, ਤੁਹਾਨੂੰ ਖੁਦ ਨੂੰ ਪਤਾ ਲੱਗਦਾ ਵੀ ਸੱਚ ਕੀ ਆ। ਕਈ ਵਾਰੀ ਹੁਣ ਮੈਂ ਦੱਸ ਰਿਹਾ ਵੀ ਤੁਹਾਡਾ ਵਿਸ਼ਵਾਸ ਨਹੀਂ ਬਣਨਾ। ਸਿੱਖ rehat Maryada ਜਿਹੜੀ ਇੱਕ ਪਹਿਲਾਂ ਖਰੜੇ ਦੇ ਰੂਪ ਵਿੱਚ ਪਾਸ ਹੋਈ ਸੀਗੀ, ਜਿਹਨੂੰ ਬਹੁਤ ਸਾਰੇ ਵਿਦਵਾਨਾਂ ਨੇ ਮਿਲ ਕੇ ਤਿਆਰ ਕੀਤਾ, ਜੋ ਸਾਨੂੰ ਮੰਨਣੀ ਵੀ ਚਾਹੀਦੀ ਹੈ। ਇਹ ਅਕਾਲ ਤਖਤ ਸਾਹਿਬ ਦੀ ਹੁਣ ਮਰਿਆਦਾ ਵਾ। ਗੁਰੂ ਸਾਹਿਬ ਜੀ ਰਹਿਮਤ ਕਰਨ ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ 100 ਸਾਖੀ ਵਿੱਚ ਜੋ ਦੱਸਿਆ ਉਹਨੂੰ ਆਪਣੇ ਜੀਵਨ ਦੇ ਵਿੱਚ ਕਮਾਈਏ, ਅੰਮ੍ਰਿਤ ਛਕੀਏ, ਸਿੰਘ ਸਜੀਏ, ਗੁਰੂ ਵਾਲੇ ਬਣੀਏ, ਚੰਗੀਆਂ ਕਿਤਾਬਾਂ ਪੜ੍ਹੀਏ, ਆਪਣੇ ਜੀਵਨ ਨੂੰ ਉੱਚਾ ਸੁੱਚਾ ਬਣਾਈਏ। ਤਾਂ ਜੇ ਤੁਸੀਂ ਭਾਈ ਵਿਆਹ ਜੇ ਕਰਨਾ ਵਾ ਆਪਣੇ ਧੀਆਂ ਪੁੱਤਰਾਂ ਦਾ, ਜਾਂ ਆਪ ਵੀ ਤੁਸੀਂ ਕਰਨਾ ਜਾਂ ਕਰਵਾਉਣਾ ਹੈ, ਜ਼ਰੂਰ ਇਹ ਮਰਿਆਦਾ ਦਾ ਖਿਆਲ ਰੱਖਿਓ। ਕੁਝ ਨਹੀਂ ਪਿਆ ਸ਼ੋਸ਼ੇਬਾਜ਼ੀਆਂ ਦੇ ਵਿੱਚ, ਕੁਝ ਨਹੀਂ ਪਿਆ। ਨਾਟਕ ਚੇਟਕ ਕੀਏ ਕੁਕਾਜਾ, ਪ੍ਰਭ ਲੋਗਣ ਕੋ ਆਵਤ ਲਾਜਾ। ਨਾਟਕ ਚੇਟਕ ਜਿਹੜੇ ਆ ਕਰਨੇ ਛੱਡੋ, ਸਤਿਗੁਰੂ ਮਹਾਰਾਜ ਤੋਂ ਸਿੱਖਿਆ ਲੈ ਕੇ ਸਾਦਾ ਜੀਵਨ ਬਤੀਤ ਕਰੀਏ ਤਾਂ ਸਾਦੇ ਵਿਆਹ ਕਰੀਏ ਤੇ ਆਪ ਵੀ ਸਾਦਾ ਜੀਵਨ ਬਣਾਈਏ ਆਪਣਾ, ਗੁਰਬਾਣੀ ਦੇ ਕਥਨ ਅਨੁਸਾਰ ਗੁਰਸਿੱਖ ਬਣ ਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।